ਵੱਲੋਂ ਪੈ ਗਈ ਆ। ਹੁਣ ਦੇਖਾਂਗੇ ਹੋ ਸਾਹਮਣੇ ਰਕੇਸ਼ ਮੇਰੇ ਵੀ ਉਹ ਹੋ ਬੋਪਲ ਪਿੰਡ ਦਾ ਪਹਿਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ।
ਆਓ ਤੇ ਤੇ ਮੇਦਰ ਸਿੰਘ ਤੇ ਦੀਦਾਰ ਸਰਪੰਚ ਉਹਨਾਂ ਵੱਲੋਂ ਵੱਡੇ ਮਾਣ ਫੇਰ ਹੈ। ਆਓ ਕਹਿੰਦੇ ਰੱਤਾ ਥੇ ਬੜਾ ਕੁਲਵਿੰਦਰ ਹੈ, ਉਹ ਮੋਟਰਸਾਈਕਲ ਨੂੰ ਚੰਬੜਿਆ ਹੋਇਆ, ਉਹ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ, ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਕੇ ਦੇਖਦਾ ਉਹ ਸੰਧੂਆ, ਪਰ ਇਹਨੂੰ
ਕੁਲਵਿੰਦਰ ਬਾਈ ਦਾ ਧੰਨਵਾਦ। ਲਓ ਸਾਹਮਣੇ ਕਬੱਡੀ, ਆਓ ਜੱਗੂ ਨਾਲ ਟੱਕਰ ਬਾਈ ਓਏ, ਬਾਬਾ ਨਾਨਕ ਟਰਾਂਸਪੋਰਟ ਵਾਲੇ ਆਓ ਸਾਹਮਣੇ।
ਇਹ ਸੋਚਾ ਇਹ ਸੋਚਾ ਮੁੰਡੇ ਨੂੰ ਬਿੰਦਰਾ। ਆਓ ਬਿੰਦਰ ਬਾਹਮਣੀਆਂ ਦੀ ਧਰਤੀ ਦਾ। ਆਓ ਵੇਖੋ ਜੱਸੇ ਦੇ ਬਰਾਬਰ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿੰਦਾ। ਤਿੰਨ ਜੱਸੇ ਦੇ ਤੇ ਜੇ ਆ ਜੱਫਾ ਲੱਗ ਗਿਆ ਤਿੰਨ ਬਿੰਦਰ ਦੇ ਹੋਣਗੇ। ਉਹ ਮੋਟਰਸਾਈਕਲ ਤੇ ਦੋ ਸਵਾਰੀਆਂ ਬੈਠਣਗੀਆਂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਸਾਡੇ ਸਤੀਸ਼ ਵਰਮਾ ਯੂ ਐਸ ਏ ਵਾਲਿਆਂ ਦਾ ਮੋਟਰਸਾਈਕਲ। ਆਓ ਜੱਗੂਆ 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 ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਲਿਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਲਿਆ, ਇੱਕ ਪਾਸੇ ਸੁੱਚਾ ਓਏ ਆਵੇ ਸਵਰਨਿਆ।
ਹੋ ਪਹਿਲੀ ਕਬੱਡੀ ਮੋਟਰਸਾਈਕਲਾਂ ਵਾਲੀ ਮੇਰੇ ਮਿੱਤਰੋ, ਤੁਹਾਡੀਆਂ ਜ਼ੋਰਦਾਰ ਤਾੜੀਆਂ ਨਾਲ ਖੇਡ ਮੈਦਾਨ 'ਚ ਦੜਬੇ ਵੱਲੋਂ ਪੈ ਗਈ ਆ। ਹੁਣ ਦੇਖਾਂਗੇ ਹੋ ਸਾਹਮਣੇ ਰਕੇਸ਼ ਮੇਰੇ ਵੀ ਉਹ ਹੋ ਬੋਪਲ ਪਿੰਡ ਦਾ ਪਹਿਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ।
ਆਓ ਤੇ ਤੇ ਮੇਦਰ ਸਿੰਘ ਤੇ ਦੀਦਾਰ ਸਰਪੰਚ ਉਹਨਾਂ ਵੱਲੋਂ ਵੱਡੇ ਮਾਣ ਫੇਰ ਹੈ। ਆਓ ਕਹਿੰਦੇ ਰੱਤਾ ਥੇ ਬੜਾ ਕੁਲਵਿੰਦਰ ਹੈ, ਉਹ ਮੋਟਰਸਾਈਕਲ ਨੂੰ ਚੰਬੜਿਆ ਹੋਇਆ, ਉਹ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ, ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਕੇ ਦੇਖਦਾ ਉਹ ਸੰਧੂਆ, ਪਰ ਇਹਨੂੰ ਪਤਾ ਹੀ ਨਹੀਂ ਕਿ ਮੋਟਰਸਾਈਕਲ ਦਾ ਸੈਲਫ ਸਟਾਰਟ ਹੈ, ਸੈਲਫ ਸਟਾਰਟ ਹੈ। ਆ ਜਾ ਉੱਥੇ ਸੁੱਚਾ।
ਹੋ ਮੋਟਰਸਾਈਕਲ ਤੇ ਸੈਲਫ ਸਟਾਰਟ ਹੈ ਸਤੀਸ਼ ਵਰਮਾ ਮੇਰੇ ਵੀ ਅਮਰੀਕਾ ਤੋਂ, ਹੁਣ ਸਵਾਦ ਲਊ ਮੋਟਰਸਾਈਕਲ ਦੇਣ ਵਾਲਾ ਸਤੀਸ਼ ਵਰਮਾ ਅਮਰੀਕਾ ਤੋਂ, ਹੁਣ ਸਵਾਦ ਆਊ ਸਤੀਸ਼ ਬਾਈ। ਆਓ ਚੱਕ ਤੇਰੇ ਮੋਟਰਸਾਈਕਲ ਦੀ ਕਬੱਡੀ, ਹੋ ਕੁਲਵਿੰਦਰ ਨੇ ਫੇਰ ਪਾ ਦਿੱਤੀ ਹੈ।
ਤੇ ਕੁਲਵਿੰਦਰ ਕਹਿੰਦੇ ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਰਿਹਾ। ਤਿੰਨ ਕਬੱਡੀਆਂ ਕੁਲਵਿੰਦਰ ਦੀਆਂ। ਸਾਡੇ ਸਰਪੰਚ ਸਾਹਿਬ ਸ਼ਰਮਾ ਜੀ ਮੇਰੇ ਵੀਰੋ ਤੇ ਨਾਲ ਸਾਡੇ ਬਹਾਦਰ ਸਿਰ ਕੱਪੜੇ ਵਾਲੇ ਉਹਨਾਂ ਵੱਲੋਂ ਗਿਆਰਾਂ ਸੌ ਦੀਆਂ। ਸਾਹਮਣੇ ਕੁਲਵਿੰਦਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਰੱਤਾ ਥੇ ਵਾਲੇ ਇਹ ਬਿੰਦਰ ਬਾਹਮਣੀਆਂ ਦੀ ਧਰਤੀ ਦਾ ਟਰਾਈ ਕਰਦਾ, ਪਰ ਨੰਬਰ ਰੇਡਰ ਦਾ। ਆਓ ਆ ਗਿਆ ਓਏ ਲਾਡੀ ਸੰਧੂਆ।
ਹੋ ਲਾਡੀ ਆ ਗਿਆ ਮਰੀ ਧਾਰੀ ਵਾਲੇ ਜੱਗੀ ਬਿਰਕ ਵੱਲੋਂ, ਉਹ ਹਾਕਾ ਵਾਲੀਆ ਇਕੱਤੀ ਸੌ ਹੈ ਤਿੰਨ ਜੱਫਿਆਂ ਦਾ।
ਹੈਲੋ,
ਆਓ ਦੇਖੋ ਲਾਡੀ ਚੀਮਿਆਂ ਵਾਲਾ ਮੇਰੇ ਮਿੱਤਰੋ ਇਸ ਵੇ ਕਬੱਡੀ ਪਾ ਰਿਹਾ। ਹੋਰ ਦੂਸਰੇ ਬੰਨੇ ਜੱਸਾ ਦੜਬੇ ਦੀ ਧਰਤੀ ਦਾ, ਦੇਖਿਓ ਬਣ ਕੇ, ਦੇਖਿਓ ਜਰਾ।
ਆਓ ਦਿੜਬੇ ਵਾਲਾ ਗੁਰੂ ਨਾਨਕ ਟਰਾਂਸਪੋਰਟ ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ ਸਵਰਨਿਆ ਜੱਗੂ ਦੇ ਤਿੰਨ ਜੱਫੇ ਇੱਕ ਹਜ਼ਾਰ ਦੇ ਹੋਰ ਹੋ ਗਿਆ, ਇੱਕ ਹਜ਼ਾਰ ਹੋਰ ਜੁੜ ਗਿਆ।
ਆਓ ਇੱਕ ਹਜ਼ਾਰ ਹੋਰ ਜੁੜ ਗਿਆ ਮਨੀ ਧਾਲੀਵਾਲ, ਜੱਗੀ ਫਿਰਕ ਦਾ ਇਕੱਤੀ ਸੌ।
ਆਸ਼ੂ ਹੈਲੋ, ਸਾਡੇ ਆਸ਼ੂ ਪ੍ਰਧਾਨ ਯਾਰਾਂ ਦਾ ਯਾਰ ਸਵਰਨਿਆ ਇੱਕੀ ਸੌ ਰੁਪਿਆ ਸੰਧੂ ਭਰਾਵਾਂ ਲਈ ਮਾਣ ਹੈ। ਆਸ਼ੂ ਪ੍ਰਧਾਨ ਉਹਨਾਂ ਵੱਲੋਂ ਇੱਕੀ ਸੌ ਸੰਧੂ ਭਰਾਵਾਂ ਲਈ ਆਇਆ।
ਆਓ ਆਸ਼ੂ ਪ੍ਰਧਾਨ ਦਾ ਵੀ ਧੰਨਵਾਦ ਹੈ। ਉਧਰ ਹਰਪ੍ਰੀਤ ਆਸਟ੍ਰੇਲੀਆ ਵੱਲੋਂ ਬਹੁਤ ਸਾਰਾ ਮਾਣ ਤੇ ਸਤੀਸ਼ ਵਰਮਾ ਜੀ ਅਮਰੀਕਾ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਇਹਨਾਂ ਬੋਲਾਂ ਲਈ ਹੋ ਧੰਨਵਾਦ ਹੈ ਸਤੀਸ਼ ਵਰਮਾ ਜੀ ਦਾ।
ਲੈ ਵੀ ਸਵਰਨਿਆ, ਜਿਹੜੇ ਜਿਹੜੇ ਖਿਡਾਰੀ ਜੱਫੇ ਲਈ ਜਾਣਗੇ, ਬਾਬਾ ਨਾਨਕ ਟਰਾਂਸਪੋਰਟ ਵਾਲਿਆਂ ਵੱਲੋਂ ਪੰਜ ਪੰਜ ਸੌ ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ ਉਹ ਲਾਈਵ ਬੈਠੇ ਤੱਕਦੇ ਆ। ਆਓ ਵੇਖਾਂਗੇ ਸ਼ੈਲੀ ਕਬੱਡੀ ਪਾਉਣ ਦੀ ਤਿਆਰੀ ਕਰਦਾ ਸਾਹਮਣੇ ਰੱਤਾ ਥੇ ਵਾਲੇ। ਆਓ ਕਹਿੰਦੇ
ਹਾਂਜੀ, ਉਧਰ ਧਨੀ ਰਾਮ ਜਿਊਲਰ ਦਾ ਬਹੁਤ ਵੱਡਾ ਰੋਲ, ਧਨੀ ਰਾਮ ਜਿਊਲਰ ਤੇ ਮਨਚੰਦਾ ਕਰਿਆਨਾ ਸਟੋਰ ਦਾ ਵੀ ਧੰਨਵਾਦ। ਹੋ ਪਾਓ ਕਬੱਡੀ ਮੁੰਡਿਓ, ਹੋ ਸ਼ੈਲੀ ਦੜਬੇ ਵਾਲਾ ਆ ਗਿਆ ਸੰਧੂਆ।
ਡਾਕਟਰ ਬੱਗਰ ਸਿਆਲ ਵੱਲੋਂ ਰੱਤਾ ਥੇ ਦੀ ਟੀਮ ਦਾ ਕੋਈ ਵੀ ਤਿੰਨ ਜੱਫੇ ਲਾਊਗਾ ਇਕਵੰਜਾ ਸੌ ਦਿੱਤਾ ਜਾਣਾ ਹੈ। ਸ਼ੈਲੀ ਦੜਬੇ ਵਾਲਾ ਬਾਹਮਣੀਆਂ ਦੀ ਧਰਤੀ ਦਾ ਬਿੰਦਰ ਹੈ, ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰਦਾ, ਉਹ ਤਿੰਨ ਜਾਫੀ ਮੋਟਰਸਾਈਕਲ ਤੇ ਬਹਿ ਗਏ, ਉਹ ਤਿੰਨਾਂ ਦਾ ਚਲਾਨ ਹੁੰਦਾ, ਉਹ ਇੱਕ ਚਾਹੀਦਾ, ਉਹ ਇੱਕ ਚਾਹੀਦਾ। ਇਹ ਇੰਗਲੈਂਡ ਖੇਡ ਕੇ ਆਇਆ, ਇਹ ਬਾਹਮਣੀਆਂ ਦੀ ਧਰਤੀ ਦਾ ਬਿੰਦਰ ਹੈ, ਉਹ ਜਿਹੜਾ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਗਿਆ, ਉਹ ਸ਼ੈਲੀ ਨੂੰ ਰੱਖਿਆ। ਉਹ ਸੰਧੂਆ ਆ ਜਾ ਉੱਥੇ ਗਿਰਾਂ।
ਓ ਜੱਗੂਆ, ਹੋ ਫੜ ਸੁੱਚੇ ਨੂੰ ਨੌਜਵਾਨਾ, ਬਹੁਤ ਮਾਇਆ ਲੱਗੀ ਆ, ਹੋਰ ਲੱਗੂ ਆ ਜੱਸਾ। ਹੋ ਦੜਬੇ ਵਾਲਾ ਕਹਿੰਦਾ ਸੁੱਚਿਆ ਇਦਾਂ ਕਿੱਦਾਂ।
ਹੋ ਸਰਦਾਰ ਸਰਦਾਰ ਬਹਾਦਰ ਸਿੰਘ ਜੀ, ਆਓ ਕਹਿੰਦੇ ਹੁਣ ਬੇਨਤੀ ਕਰਾਂਗੇ ਸਾਡੇ ਗੁਰਵਿੰਦਰ ਕਾਲੂ, ਪ੍ਰਿੰਸ ਮਚੰਦਾ ਸਪੇਨ, ਭਿੱਲੇ ਬਾਈ ਵੱਲ ਜੱਫਾ ਲੱਗ ਗਿਆ ਸੁੱਚੇ ਨੂੰ, ਹਜ਼ਾਰ ਰੁਪਈਆ ਜੱਸੇ ਨੂੰ ਪਾਉਂਦਾ ਕਰ ਦਿਓ, ਹਜ਼ਾਰ ਰੁਪਈਆ।
ਤੇ ਤੇਜੀ ਟਾਲ ਵੱਲੋਂ ਜੱਸੇ ਲਈ ਪੰਜ ਸੌ ਦੀ ਮਾਇਆ ਪੁੱਜੀ ਚੱਲ ਵੀ ਤੇਜੀ ਆ ਪੋਦੀ ਕਰਦੇ ਸਾਹਮਣੇ ਕਬੱਡੀ ਮੇਰੇ ਮਿੱਤਰੋ। ਹੋ ਸਾਹਮਣੇ ਸਤੀਸ਼ ਹੈ ਹਰਿਆਣੇ ਵਾਲਾ, ਬੋਪਰ ਵਾਲਾ, ਹੋ ਪੰਜਾਬ ਵਾਲਾ, ਸਾਂਝਾ ਜਿਹਾ ਏਰੀਆ ਪਈ ਹੋਈ ਕਬੱਡੀ ਤੇ ਦੇਖੋ।
ਹਲੋ ਸਤਵਿੰਦਰ ਅੰਟਾਲ ਜੱਗੂ ਦੇ ਤਿੰਨ ਜੱਫਿਆਂ ਦਾ ਗਿਆਰਾਂ ਸੌ ਰੁਪਇਆ ਫੜ ਕੇ ਰੱਖੋ ਜੀ, ਵੈਸੇ ਫੜਾ ਦਿਓ ਤੁਸੀਂ, ਅਸੀਂ ਤਾਂ ਬੋਲਣੇ ਹੈ।
ਹੋ
ਸਾਹਮਣੇ ਕਹਿੰਦੇ ਹਰਕੇਸ਼ ਕਬੱਡੀ ਪਾ ਕੇ ਵਾਪਸ ਆ ਗਿਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ। ਆਜੋ, ਕੋਈ ਗੱਲ ਨਹੀਂ, ਕੋਈ ਕੋਈ ਨਾ, ਕੋਈ ਗੱਲ ਨਹੀਂ, ਆਜੋ ਆ ਜਾ।
ਆਜੋ ਆਜੋ ਕੁਲਵਿੰਦਰ ਸਿਆ। ਬਿੱਲੇ ਬਾਈ ਦਾ ਧੰਨਵਾਦ ਹੈ। ਬਿੱਲਾ ਬਾਈ ਕਿਤੇ ਹਰਜੀਤ ਬਰਾੜ ਨਾਲ ਖੇਡਿਆ ਮੇਰੇ ਵੀਰੋ, ਬਿੱਲਾ ਸਾਡਾ ਨਨਿਓਲੇ ਵਾਲਾ ਹਰਜੀਤ ਬਰਾੜ ਨਾਲ ਖੇਡਿਆ, ਧੰਨਵਾਦ ਹੈ।
ਲੈ ਵੀ ਰੌਲਾ
ਹੋ ਸਾਹਮਣੇ ਕਬੱਡੀ ਕਿਹਦੀ ਪੈਣੀ ਆ ਸੰਧੂਆ?
ਰੌਲਾ ਨਹੀਂ ਪਾਉਣਾ। ਔਰ ਰੱਬ ਦਾ ਭਗਤ ਆਇਆ ਦਰਵੇਸ਼ ਕਾ ਗਰਾਊਂਡ ਦੇ ਵਿੱਚ, ਇਹਨੂੰ ਸਾਈਡ ਤੋਂ ਦੀ ਬਾਹਰੇ ਕੱਢ ਦਿਓ। ਪਰ ਓ ਜੱਗੂ ਜੱਗੂ ਮੋਟਰਸਾਈਕਲਾਂ ਕੰਨੀ ਧੱਕੀ ਜਾਂਦਾ ਉਹਨੂੰ, ਨੰਬਰ ਉਹਦਾ ਹੈ। ਇਹਦੇ ਤੇ ਬਹਾਦਰ ਸਿੰਘ ਜੀ ਸਿਰ ਕੱਪੜਾ ਤੇ ਨਾਲ ਸਵਰਨਿਆ ਸ਼ਰਮਾ ਸਾਹਿਬ ਸਰਪੰਚ ਸਿਰ ਕੱਪੜਾ, ਉਹਨਾਂ ਵੱਲੋਂ ਗਿਆਰਾਂ ਸੌ ਹੈ, ਇੱਕ ਰਹਿ ਗਈ ਹੈ। ਗਿਆਰਾਂ ਸੌ ਬਹਾਦਰ ਸਿੰਘ ਜੀ ਫੜਾ ਦਿਓ ਫਿਰ, ਜੇ ਮੁੰਡਾ ਭਾਜਾ ਇਹਨੂੰ ਨਹੀਂ ਫਿਰ ਜਾਫੀ ਨੂੰ।
ਲਓ ਸਾਹਮਣੇ ਮੇਰੇ ਵੀਰੋ ਸੁੱਚਾ ਸੂਰੇ ਵਾਲੀਆ ਕਬੱਡੀ ਪਾ ਰਿਹਾ, ਹਾਕਮ ਵਾਲੀਆ, ਹਾਕਮ ਵਾਲੀਆ। ਆ ਜੱਗੂ, ਆ ਜੱਗੂ, ਆਓ ਭੱਜ ਗਿਆ ਸੁੱਚਾ, ਭੱਜ ਗਿਆ ਸੁੱਚਾ, ਆਓ ਭੱਜ ਗਿਆ ਬਾਈ ਸੁੱਚਾ। ਆਓ ਜੱਗੂ ਨੂੰ ਹੱਥ ਲਾ ਕੇ ਸੁੱਚਾ ਭੱਜ ਗਿਆ। ਔਰ ਅਗਲੀ ਕਬੱਡੀ ਰਕੇਸ਼ ਦੀ।
ਸਤਵਿੰਦਰ ਅੰਟਾਲ ਵੱਲੋਂ ਜੱਗੂ ਦੇ ਤਿੰਨ ਜੱਫਿਆਂ ਦਾ ਗਿਆਰਾਂ ਸੌ ਹੈ। ਆ ਕਹਿੰਦੇ ਬੋਪੁਰੀਆ ਰਕੇਸ਼ ਹੈ, ਬੋਪੁਰੀਆ ਰਕੇਸ਼ ਹੈ। ਉਹ ਬਾਹਮਣੀ ਵਾਲੀ ਦੀ ਧਰਤੀ ਦਾ ਬਿੰਦਰ ਫੇਰ, ਉਹ ਜੱਸੇ ਦਿੜਬੇ ਵਾਲਿਆ ਤੇਰੇ ਮੋਟਰਸਾਈਕਲ ਦੇ ਬਰਾਬਰ ਬਹਿ ਗਿਆ, ਛਾਲ ਮਾਰ ਕੇ ਦੋ ਜੱਫੇ ਲਾ ਕੇ ਲਾਡੀ ਕਬੱਡੀ ਪਾ ਰਿਹਾ ਸਵਰਨਿਆ ਛੇੜ ਕਹਾਣੀ।
ਆਓ ਸਾਹਮਣੇ ਲਾਡੀ ਮੇਰੇ ਵੀਰੋ ਚੀਮਿਆਂ ਵਾਲਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ, ਹੁਣ ਦੇਖਾਂਗੇ, ਹੁਣ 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 ਆ ਪਾਏ। ਆਓ ਚੀਮਿਆਂ ਵਾਲਿਆ ਸਿਰਾ ਕਰਾ ਦਿੱਤਾ। ਆਓ ਕੁਲਵਿੰਦਰ ਆ ਗਿਆ ਜਲਵੇੜੇ ਵਾਲਾ।
ਗਿਆਰਾਂ ਸੌ ਦੀ ਕਬੱਡੀ ਆ। ਹਰਮੇਸ਼ ਲੋਡਾ ਆਸਟ੍ਰੇਲੀਆ ਵਾਲਾ, ਉਹ ਬਲਬੇੜੇ ਵਾਲਾ, ਉਹ ਚੌਦਾਂ ਤਰੀਕ ਦੇ ਸੱਦੇ ਨੇ ਬਲਬੇੜੇ ਦੇ ਕੱਪ ਦਿਓ ਮੇਰੇ ਵੀਰਿਓ। ਉਹ ਕਹਿੰਦੇ ਬਹਾਦਰ ਸਿੰਘ ਜੀ ਗਿਆਰਾਂ ਸੌ ਕੱਢ ਲਓ, ਸ਼ਰਮਾ ਸਰਪੰਚ ਜੀ ਸਿਰ ਕੱਪੜੇ ਵਾਲਿਓ ਗਿਆਰਾਂ ਸੌ ਕੱਢ ਲਓ, ਆਹ ਮੁੰਡੇ ਨੂੰ ਫੜਾ ਦਿਓ ਸ਼ਹਿਰੀ, ਆਹ ਮੁੰਡੇ ਨੂੰ ਫੜਾ ਦਿਓ ਕੁਲਵਿੰਦਰ ਨੂੰ, ਉਹ ਗਿਆਰਾਂ ਸੌ ਰੁਪਇਆ।
ਇਧਰ ਸਾਬਕਾ ਪ੍ਰਧਾਨ ਕੁਲਵਿੰਦਰ ਆਇਆ ਹੈ, ਅੰਟਾਲ ਭਰਾ ਖੜੇ ਹੈ, ਕੁਲਵਿੰਦਰ ਬਾਈ ਦਾ ਧੰਨਵਾਦ। ਲਓ ਸਾਹਮਣੇ ਕਬੱਡੀ, ਆਓ ਜੱਗੂ ਨਾਲ ਟੱਕਰ ਬਾਈ ਓਏ, ਬਾਬਾ ਨਾਨਕ ਟਰਾਂਸਪੋਰਟ ਵਾਲੇ।
ਸੋਚਾ ਇਹ ਸੋਚਾ, ਇਹ ਸੋਚਾ, ਇਹ ਸੋਚਾ ਹਰਿਆਣੇ ਵਾਲਾ ਸ਼ੈਲੀ ਦੜਬੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਸਾਹਮਣੇ
ਬਾਹਮਣੀਆਂ ਵਾਲੇ ਵਾਲਿਆ ਓਏ ਬਿੰਦਰਾ ਜੇ ਮੋਟਰਸਾਈਕਲ ਘਰੇ ਲੈ ਕੇ ਜਾਣਾ, ਉਹ ਘਰੇ ਢੋਲ ਵਜਾਉਣੇ ਨੇ, ਉਹ ਜੱਫਾ ਲਾਉਣਾ ਪੈਣਾ ਬਿੰਦਰਾ, ਉਹ ਜੱਫਾ ਲਾਉਣਾ ਪੈਣਾ। ਪਰ ਦੂਜੇ ਪਾਸੇ ਸ਼ੈਲੀ ਅੱਜ ਰੁਕਣ ਦੇ ਮੂਡ ਚ ਨਹੀਂ ਉਹ ਸਵਰਨਿਆ ਛੇੜ ਕਹਾਣੀ।
ਆਓ ਲਾਡੀ ਵੀ ਅੱਜ ਕਿਹੜੇ ਬੇਰ ਬੇਰ ਪਾਉਂਦਾ ਹੈ। ਕੁਲਵਿੰਦਰ ਸਾਬਕਾ ਪ੍ਰਧਾਨ, ਅੰਗਦ ਅੰਟਾਲ, ਮੇਜਰ ਅੰਟਾਲ, ਉਹਨਾਂ ਦਾ ਧੰਨਵਾਦ। ਉਹ ਦੇਖੋ, ਉਹ ਦੇਖੋ, ਆ ਆ ਜੱਸਾ ਦੜਬੇ ਵਾਲਾ ਮੋਟਰਸਾਈਕਲ।
ਉਹ ਜੱਸੇ ਨੇ ਤਿੰਨ ਜੱਫੇ ਲਾ ਕੇ ਬਾਕੀਆਂ ਨੂੰ ਮੋਟਰਸਾਈਕਲ ਤੋਂ ਲਾਤਾ। ਬਾਹਮਣੀ ਵਾਲੇ ਬਿੰਦਰਾ ਓਏ ਤੈਨੂੰ ਧੱਕੇ ਮਾਰ ਕੇ ਮੋਟਰਸਾਈਕਲ ਤੋਂ ਲਾਤਾ ਦੜਬੇ ਵਾਲੇ ਜੱਸੇ ਨੇ। ਤਿੰਨ ਠੋਕ ਤੇ ਤਿੰਨ ਠੋਕ ਲਏ ਜੱਸੇ ਨੇ। ਉਹ ਬਿੰਦਰਾ ਉਹ ਸ਼ੇਰ ਮੁੰਡੇ ਨੂੰ ਸਾਹਮਣੇ ਕੁਲਵਿੰਦਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਕੁਲਵਿੰਦਰ ਨਾਲ ਕੁਲਵਿੰਦਰ ਦੀ ਟੱਕਰ ਹੈ ਔਰ ਰੱਤਾ ਥੇ ਵਾਲਾ, ਪਰ ਆ ਕਹਿੰਦੇ
ਹੋ ਅੱਜ ਤੇ ਦੜਬੇ ਦਾ ਪੁੱਤ ਬਣ ਕੇ ਖੇਡਦਾ ਸੁੱਚਾ ਕਬੱਡੀ ਪਾ ਰਿਹਾ। ਮਨੀ ਧਾਲੀਵਾਲ, ਜੱਗੀ ਬਿਰਕ, ਓਏ ਹਾਕਮ ਵਾਲੀਆ ਇਕੱਤੀ ਸੌ ਹੈ ਭਰਾਵਾਂ ਵੱਲੋਂ। ਉਹ ਫੜ ਤੇਰੀ ਚੋਬਰਾ, ਉਹ ਸੁੱਚੇ ਦੀ ਪਈ ਹੋਈ ਕਬੱਡੀ ਹਾਕਮ ਵਾਲੀਆ ਤੇ ਆ ਜੱਸਾ, ਆ ਜੱਸਾ, ਆਓ ਸੁੱਚਾ।
ਸੁੱਚਾ ਕਹਿੰਦਾ ਮੋਟਰਸਾਈਕਲ ਮੈਂ ਘਰ ਨੂੰ ਲੈ ਕੇ ਜਾਣਾ ਹੈ, ਕੁਲਵਿੰਦਰ ਕਹਿੰਦਾ ਮੈਂ ਲੈ ਕੇ ਜਾਣਾ, ਤੇ ਆਹ ਬੋਪਰੀਆ ਕਹਿੰਦਾ ਮੈਂ ਮੇਰੇ ਪਿੰਡ ਦੀ ਫਿਰਨੀ ਦੇ ਗੇੜੇ ਦੇਣੇ ਨੇ, ਉਹ ਮੇਰਾ ਜੀ ਕਰਦਾ। ਆਓ ਵੇਖਾਂਗੇ ਮੋਟਰਸਾਈਕਲ ਕਿੱਧਰ ਨੂੰ ਜਾਣਗੇ। ਸਾਹਮਣੇ ਕਹਿੰਦੇ ਬੋਪਰੀਆ ਰਕੇਸ਼ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਬਿੰਦਰਾ ਸ਼ੇੜ ਮੁੰਡੇ ਨੂੰ, ਉਹ ਸ਼ੇੜ ਮੁੰਡੇ ਨੂੰ ਬਿੰਦਰਾ, ਆਓ ਬਿੰਦਰ ਬਾਹਮਣੀ ਦੀ ਧਰਤੀ ਦਾ। ਆਓ ਵੇਖੋ ਜੱਸੇ ਦੇ ਬਰਾਬਰ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿੰਦਾ। ਤਿੰਨ ਜੱਸੇ ਦੇ, ਤੇ ਜੇ ਆ ਜੱਫਾ ਲੱਗ ਗਿਆ ਤਿੰਨ ਬਿੰਦਰ ਦੇ ਹੋਣਗੇ। ਉਹ ਮੋਟਰਸਾਈਕਲ ਤੇ ਦੋ ਸਵਾਰੀਆਂ ਬੈਠਣਗੀਆਂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਸਿਆ ਓਏ, ਬਿੰਦਰ ਕਹਿੰਦਾ
ਓ ਜੱਸਿਆ ਤਿੰਨ ਸਵਾਰੀਆਂ।
ਉਹ ਜੱਸਿਆ, ਬਿੰਦਰ ਕਹਿੰਦਾ ਮੋਟਰਸਾਈਕਲ ਖੜਾ ਦੇ ਸਟੈਂਡ ਤੇ, ਹਲੇ ਤੋਰੀ ਨਾ, ਮੈਂ ਪਿੱਛੇ ਪਿੱਛੇ ਆਉਣਾ।
ਉਧਰ ਅੰਗਦ ਅੰਟਾਲ, ਮੇਜਰ ਅੰਟਾਲ, ਬੱਬੂ ਅੰਟਾਲ, ਉਹਨਾਂ ਵੱਲੋਂ ਇੱਕ ਹਜ਼ਾਰ ਦੇ ਵੱਡੇ ਮਾਨ ਸੰਧੂ ਭਰਾਵਾਂ ਲਈ। ਆਹ ਚੌਥਾ ਜੱਫਾ, ਆਹ ਮੋਟਰਸਾਈਕਲ ਘੇਰ ਲਿਆ ਮੇਰੇ ਵੀਰੋ।
ਬਿੰਦਰਾ ਤੈਨੂੰ ਮੋਟਰਸਾਈਕਲ ਤੋਂ ਜੱਸੇ ਨੇ ਫੇਰ ਲਾਤਾ, ਉਹ ਫੇਰ ਲਾਤਾ, ਉਹ ਚਾਰ ਠੋਕ ਗਿਆ ਜੱਸਾ ਦੜਬੇ ਵਾਲਾ। ਸਾਹਮਣੇ ਕਬੱਡੀ ਪਾਉਣ ਦੇ ਲਈ ਕੁਲਵਿੰਦਰ ਅੱਗੇ ਵੱਲ ਵਾਧਾ ਹੋਇਆ।
ਬਹਾਦਰ ਸਿੰਘ ਜੀ ਸਿਲ ਕੱਪੜੇ ਵਾਲਿਆਂ ਵੱਲੋਂ ਕੁਲਵਿੰਦਰ ਦੀਆਂ ਹੁਣ ਤੋਂ ਤਿੰਨ ਕਬੱਡੀਆਂ ਗਿਆਰਾਂ ਸੌ ਦੀਆਂ। ਆਹ ਗਿਆਰਾਂ ਸੌ ਵਾਲੀ ਪਹਿਲੀ, ਗਿਆਰਾਂ ਸੌ ਵਾਲੀ ਆਓ ਕੁਲਵਿੰਦਰ ਨੇ ਪਾਤੀ ਉਹ ਸੰਧੂਆ। ਇਹ ਬਹਾਦਰੂਰੀ ਸ਼ੈਰੀਉਰੀ ਗੋਰਖੇਰਾ ਵੱਲੋਂ ਗਿਆਰਾਂ ਸੌ ਲੱਗ ਗਿਆ ਸੁੱਚੇ ਦੀ ਕਬੱਡੀ ਤੇ ਕਰ ਗੱਲ ਮੁੰਡੇ ਦੀ।
ਸਾਡੇ ਸਤੀਸ਼ ਵਰਮਾ ਯੂ ਐਸ ਏ ਵਾਲਾ ਦਾ ਮੋਟਰਸਾਈਕਲ। ਆਓ ਜੱਗੂਆ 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 ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਾਲੀਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਾਲੀਆ, ਇੱਕ ਪਾਸੇ ਸੁੱਚਾ ਓਏ, ਉਹ ਦੂਜੇ ਪਾਸੇ ਹੱਕ ਮਾਲੀਏ ਦੇ ਹੱਥ ਲੈਣ ਤੋਂ ਬਾਰੇ ਲਾਂਘੇ। ਨੰਬਰ ਰੇਡਰ ਦਾ ਉਸ ਵਰਨਿਆ ਸ਼ੇਰ ਕਹਾਣੀ।
ਹੋ ਪੁਆਇੰਟ ਰੇਡਰ ਦਾ ਜੋਤੀ ਕਲਾਥ ਹਾਊਸ ਵਾਲੇ ਅਤੁਲ ਜੀ, ਉਹਨਾਂ ਵੱਲੋਂ ਪੰਜ ਸੌ ਰੁਪਏ ਦੇ ਵੱਡੇ ਮਾਨ ਸੰਧੂ ਭਰਾਵਾਂ ਦੀ ਅਤੁਲ ਵੱਲੋਂ ਧੰਨਵਾਦ ਹੈ।
ਸੋਚੇ ਪੰਦਰਾਂ ਸੌ ਰੁਪਇਆ ਅਨਮੋਲ ਅੰਟਾਲ ਬਾਈ ਦਾ, ਅਨਮੋਲ ਟਿਵਾਣੇ ਦਾ ਪੰਦਰਾਂ ਸੌ ਫੜਾ ਦਿਓ ਸੁੱਚੇ ਨੂੰ। ਤਿੰਨ ਕੁ ਨੰਬਰ ਲੈ ਗਿਆ ਉਹ ਬੈਠਾ ਸੁੱਚਾ, ਪੰਦਰਾਂ ਸੌ ਫੜਾ ਦਿਓ। ਸਵਰਨੇ ਆ ਜਾ ਉੱਥੇ।
ਹੋ ਸਾਹਮਣੇ ਕਬੱਡੀ ਸ਼ੈਲੀ ਦੀ ਮੇਰੇ ਮਿੱਤਰੋ, ਹੋ ਦੜਬੇ ਵਾਲਾ ਸ਼ੈਲੀ, ਦੜਬੇ ਵਾਲਾ ਸ਼ੈਲੀ, ਹੋ ਬਿੰਦਰ ਬਾਬੀ ਵਾਲਾ, ਬਿੰਦਰ ਬਿੰਦਰ ਬਿੰਦਰ,
ਬੱਲੇ
ਹੋ ਬੱਲੇ ਬੱਲੇ ਬਾਹਰ ਚੁਬਰੋ। ਹੋ ਬੈਜਾ ਬੈਜਾ ਹੋਈ ਪਈ ਐ ਸਤੀਸ਼ ਵਰਮਾ ਜੀ ਅਮਰੀਕਾ ਵਾਲਿਓ, ਆ ਸਾਰਾ ਕੰਮ ਹੋ ਤੁਹਾਡੇ ਵਾਲੇ ਮੋਟਰਸਾਈਕਲ ਕਰਕੇ ਹੋ ਰਿਹਾ। ਆ ਖੜਕਾ ਦੜਕਾ ਸਤੀਸ਼ ਵਰਮੇ ਤੇਰੇ ਮੋਟਰਸਾਈਕਲ ਕਰਕੇ ਹੋ ਰਿਹਾ। ਹੋ ਲਾਡੀ ਦੀ ਕਬੱਡੀ ਜੱਸਾ ਦੜਬੇ ਵਾਲਾ।
ਤੇ ਉਧਰੋਂ ਬਾਬਾ ਨਾਨਕ ਟਰਾਂਸਪੋਰਟ ਆਸਟ੍ਰੇਲੀਆ ਵਾਲਿਆਂ ਵੱਲੋਂ ਵੀ ਫੇਰ ਵੱਡੇ ਮਾਣ ਸੰਧੂ ਭਰਾਵਾਂ ਲਈ ਆ ਗਿਆ।
ਹਾਂਜੀ, ਆਤਲ ਤੇ ਪੋਨੀ ਜੋਤੀ ਕਲਾਥ ਹਾਊਸ ਵਾਲਿਆਂ ਵੱਲੋਂ ਹੋਰ ਵੱਡਾ ਮਾਣ ਸੰਧੂ ਭਰਾਵਾਂ ਲਈ, ਜੋਤੀ ਕਲਾਥ ਹਾਊਸ ਆਤਲ ਤੇ ਸੋਢੀ ਵੱਲੋਂ ਧੰਨਵਾਦ।
ਤੇ ਪ੍ਰਧਾਨ ਸਾਹਿਬਾਂ ਵੱਲੋਂ ਇੱਕੀ ਸੌ ਹੈ ਸੰਧੂਆ, ਸੰਧੂ ਭਰਾਵਾਂ ਲਈ ਸਾਡੇ ਆਸ਼ੂ
ਤੇਜੀ ਟਾਲ ਵੱਲੋਂ ਜੱਸੇ ਦਾ ਹਰ ਇੱਕ ਜਫਾ ਪੰਜ ਸੌ ਦਾ ਜੀ। ਤੇਜੀ ਟਾਲ ਵੱਲੋਂ ਪੰਜ ਸੌ ਦਾ ਸਤੀਸ਼ ਵਰਮੇ ਦਾ ਔਰ ਕਾਲੂ ਯੂਐਸ ਦਾ ਧੰਨਵਾਦ। ਹੋ ਸਾਹਮਣੇ ਕਬੱਡੀ ਸੁੱਚੇ ਦੀ, ਬਾਬਾ ਨਾਨਕ ਟਰਾਂਸਪੋਰਟ ਵਾਲੇ ਵੀਰਾਂ ਦਾ। ਹੋ ਦੇਖੋ, ਬੱਲੇ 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 ਬੱਲੇ।
ਲੈ ਵੀ ਬਿੰਦਰਾ, ਜੇ ਮੋਟਰਸਾਈਕਲ ਜਿੱਤਣਾ ਜੱਫੇ ਲਾਉਣੇ ਪੈਣੇ ਆ। ਉਹ ਪਿਆਰੇ ਸਾਊਂਡ ਮੰਨਵੀਂ ਦੇ ਸਪੀਕਰ ਖੜਕਾਉਣੇ ਨੇ ਤਾਂ ਜੱਫੇ ਲਾਉਣੇ ਪੈਣੇ ਆ। ਪਿਆਰਾ ਸਾਊਂਡ ਮੰਨਵੀਂ ਦੀ ਸਾਊਂਡ।
ਸੰਧੂਆ, ਜਿਹੜੀ ਟੀਮ ਜਿੱਤੂ ਬੂਟਾ ਫਰਟੀਲਾਈਜ਼ਰ ਵਾਲੇ ਭਰਾਵਾਂ ਵੱਲੋਂ ਗਿਆਰਾਂ ਸੌ ਦਿੱਤਾ ਜਾਊ। ਧੰਨਵਾਦ ਆ ਮਨੀ ਧਾਲੀਵਾਲ ਤੇ ਜੱਗੀ ਵਿਰਕ ਵੱਲੋਂ ਇਕੱਤੀ ਸੌ ਜੱਗੂ ਦੇ ਜੱਫਿਆਂ ਦਾ।
ਆਓ ਵੇਖਾਂਗੇ ਭੋਪਰੀਆ ਰਕੇਸ਼ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆਓ ਬਿੰਦਰ ਬਾਹਮਣੀਆਂ ਦੀ ਧਰਤੀ ਦਾ, ਆਓ ਮੋਟਰਸਾਈਕਲ ਲਿਜਾਣ ਨੂੰ ਕਹਿੰਦਾ ਮੇਰਾ ਚਿੱਤ ਕਰਦਾ ਸੰਧੂਆ, ਪਰ ਮੂਰੇ ਵੀ ਰੇਡਰ ਜ਼ਾਲਮ ਹੈ, ਮੂਰੇ ਵੀ ਰੇਡਰ ਪੈਰਾਂ 'ਚ ਭੁਚਾਲ।
ਰਵੀ ਸੰਧੂਆ, ਬਾਬਾ ਨਾਨਕ ਟਰਾਂਸਪੋਰਟ ਵੱਲੋਂ ਵੱਡਾ ਮਾਣ। ਹੋ ਸੰਧੂ ਭਰਾਵਾਂ ਲਈ ਧੰਨਵਾਦ ਹੈ। ਹੋ ਲਾਡੀ ਦੀ ਕਬੱਡੀ, ਲਾਡੀ ਤੇ ਜੱਗੂ, ਆ ਜੱਗੂ, ਹੋ ਲਾਡੀ ਭੱਜੂ, ਆ ਜੱਗੂ, ਲਾਡੀ ਭੱਜੂ, ਆ ਜੱਗੂ, ਲਾਡੀ ਭੱਜੂ, ਆ ਜੱਗੂ, ਲਾਡੀ ਭੱਜੂ।
ਭਾਜੋ ਮੁੰਡਿਆ, ਭਾਜੋ ਇਹ ਮੁੰਡਿਆ, ਇਹ ਆ ਲਾਡੀ ਚੀਮਿਆਂ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਸੰਧੂਆ ਆ ਜਾ ਉੱਥੀ ਫੇਰ।
ਹੋ ਸਾਹਮਣੇ ਕਬੱਡੀ ਕੁਲਵਿੰਦਰ ਦੀ ਮੇਰੇ ਮਿੱਤਰੋ, ਬਹਾਦਰੂ ਸਿਰ ਕੱਪੜੇ ਵਾਲੇ। ਹੋ ਸਾਹਮਣੇ ਗੋਰਖਾ ਸਰਪੰਚ ਤੇ ਸ਼ਹਿਰੀ ਵੱਲੋਂ ਗਿਆਰਾਂ ਸੌ। ਆ ਕਿਹੜਾ, ਆ ਕਿਹੜਾ? ਹੋ ਕੁਲਵਿੰਦਰਾ, ਕੁਲਵਿੰਦਰ ਤੇ ਵਿੰਦਰੋ।
ਮੋਟਰਸਾਈਕਲ ਆਪਣੇ ਪਿੰਡ ਨੂੰ ਭਜਾਈ ਜਾਂਦਾ ਉਹ ਸੰਧੂਆ, ਕੁਲਵਿੰਦਰ ਮੋਟਰਸਾਈਕਲ ਆਪਣੇ ਪਿੰਡ ਨੂੰ ਭਜਾਈ ਜਾਂਦਾ। ਸਾਹਮਣੇ ਸੁੱਚਾ ਕਬੱਡੀ ਪਾ ਰਿਹਾ ਹੈ।
ਹੋ ਸੁੱਚੇ ਦੀ ਕਬੱਡੀ, ਹਰਦਿਆਲ ਸਿੰਘ ਜੀ ਸਰਪ੍ਰਸਤ ਕਹਿੰਦੇ ਜੇ ਜੱਗੂ ਦੋ ਜਫੇ ਲਾਉਂਦਾ ਤਾਂ ਇਕਵੰਜਾ ਸੌ ਦਿੱਤਾ ਜਾਊ।
ਆਓ ਹਰਦਿਆਲ ਸਿੰਘ ਜੀ ਸਰਪ੍ਰਸਤ, ਉਹਨਾਂ ਨੇ ਪੰਜ ਤੋਂ ਦੋ ਜੱਫੇ ਕਰਤੇ, ਇਕਵੰਜਾ ਸੌ ਦੇ ਮਾਣ ਹੋਣਗੇ ਮੇਰੇ ਵੀਰੋ। ਚਲੋ ਸ਼ੈਲੀਆ ਪਾ ਕਬੱਡੀ, ਸਾਹਮਣੇ ਦਿੜਬੇ ਵਾਲਾ ਸ਼ੈਲੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਫਿਲਹਾਲ ਜੱਸੇ ਦੇ ਜੱਫੇ ਵੱਧ ਨੇ, ਜੱਸੇ ਦੇ ਮੋਟਰਸਾਈਕਲ ਦੇ ਜਾਫੀਆਂ ਦਾ ਕਬਜ਼ਾ। ਆਓ ਇੱਕ ਪਾਸੇ ਜੰਜੂਆ ਤੇ ਦੂਜੇ ਪਾਸੇ ਸ਼ੈਲੀ ਹੈ, ਇੱਕ ਪਾਸੇ ਰੱਤਾ ਥੇ ਵਾਲਾ ਜੰਜੂਆ, ਉਹ ਦੂਜੇ ਪਾਸੇ ਸ਼ੈਲੀ ਹੈ, ਇੱਕ ਪਾਸੇ ਜੰਜੂਆ, ਉਹ ਦੂਜੇ ਪਾਸੇ ਸ਼ੈਲੀ ਹੈ। ਇਹ ਦਿੜਬੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਉਹ ਸੰਧੂਆ, ਛੇੜ ਕਹਾਣੀ।
ਆਓ ਕਿਤੇ ਨੰਬਰ ਰੇਡਰ ਦਾ, ਗੁਪਤਾ ਫਰਟੀਲਾਈਜ਼ਰ ਵੱਲੋਂ ਜਿਹੜਾ ਬੈਸਟ ਰੇਡਰ ਬਣੂ ਪੰਜ ਸੌ ਦਿੱਤਾ ਜਾਊ। ਗੁਪਤਾ ਫੈਕਟਰੀ ਫਰਟੀਲਾਈਜ਼ਰ ਵਾਲੇ ਭਰਾਵਾਂ ਵੱਲੋਂ ਧੰਨਵਾਦ। ਹੋ ਸਾਹਮਣੇ ਜੱਸਾ, ਜੱਸਾ ਪੰਜਵਾਂ ਜੱਫਾ ਸਤੀਸ਼ ਵਰਮੇ ਦਾ ਮੋਟਰਸਾਈਕਲ।
ਏ ਆਓ ਜੱਸਾ, ਆਓ ਜੱਸਾ ਮੋਟਰ ਸਿੰਘ ਦੀ ਕਾਪੀ ਡੀਟੀਓ ਦਫ਼ਤਰ ਚ ਲੈ ਗਿਆ ਕਿ ਮੇਰੇ ਨਾਂ ਕਰਦੇ ਮੋਹਰ ਲਾ ਦੇ।
ਹੋ ਸਤੀਸ਼ ਵਰਮੇ ਵਾਲਾ।
ਹੁਣ ਕਿਹੜਾ ਖੋਹੂਗਾ ਕਹੇ ਉਹਨਾਂ ਨੂੰ।
ਤੀਜੀ ਕਬੱਡੀ ਕੁਲਵਿੰਦਰ ਦੀ ਪਿਆਰਿਆ, ਹੁਣ ਨਾ ਬੰਦ ਕਰ, ਖੋਲ ਦੇ ਬਾਈ ਯਾਰ।
ਹਰੀਮ ਅੰਡਾਲ, ਵਿੱਕੀ ਅੰਡਾਲ, ਅੰਗਦ ਅੰਡਾਲ ਯੂ ਐਸ ਏ ਉਹਨਾਂ ਵੱਲੋਂ ਵੱਡੇ ਮਾਣ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਆਇਆ। ਆਹ ਮੁੰਡਾ ਵੀ ਮੋਟਰਸਾਈਕਲ ਪਿੰਡ ਦੀ ਫਿਰਨੀ ਦੇ ਲਈ ਫਿਰਦਾ, ਉਹ ਸੰਧੂਆ ਪਿੰਡ ਦੀ ਫਿਰਨੀ ਦੇ ਲਈ ਫਿਰਦਾ।
ਆਓ ਕਿਤੇ ਮੁੰਡਾ ਆ ਜਲਬੇੜੇ ਦੀ ਫਿਰਦੀ ਤੇ ਮੋਟਰਸਾਈਕਲ ਨੂੰ ਕਹਿੰਦੇ ਘਮਾਉਣ ਲੱਗ ਗਿਆ, ਉਹ ਫਿਰਦੀ ਤੇ ਗੇੜੇ ਦੇਣ ਲੱਗ ਗਿਆ ਕੁਲਵਿੰਦਰ। ਗਿਆਰਾਂ ਸੌ ਦੀਆਂ ਬਹਾਦਰਾਂ ਤਿੰਨ ਪੈ ਗਈਆਂ। ਹੋ ਸਾਹਮਣੇ ਸੁੱਚਾ ਆ ਗਿਆ ਜੱਸੇ ਨੇ ਸਤੀਸ਼ ਵਰਮੇ ਵਾਲੇ ਮੋਟਰਸਾਈਕਲ ਤੇ ਮੋਹਰ ਲਵਾ ਲਈ। ਸੰਧੂ ਕਹਿੰਦਾ ਹੁਣ ਜੱਗੂ ਤਿਆਰ, ਜਾਂ ਫਿਰ ਜੱਸਾ ਜਾਂ ਸੱਤੀ। ਓ ਜੱਗੂ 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 ਹਾਕਮ ਵਾਲੀਆ।
ਏ ਹਾਕਮ ਵਾਲੀਆ, ਹਾਕਮ ਵਾਲੀਆ, ਹੋ ਹਾਕਮ ਵਾਲੀਆ, ਹੋ ਜੱਗੂ ਇੱਕ ਜਫਾ ਹੋਰ ਲੱਗ ਗਿਆ, ਇਕਵੰਜਾ ਸੌ ਮਿਲਣਾ। ਚੇਅਰਮੈਨ ਸਾਹਿਬ ਸਾਡੇ ਹਰਦਿਆਲ ਬਾਈ ਉਰਾਂ ਦਾ, ਹਰਦਿਆਲ ਬਾਈ ਉਰਾਂ ਦਾ।
ਮੈਚ ਮੈਨੂੰ ਲੱਗਦਾ ਹੁਣ
ਸਮਾਪਤ ਹੋ ਗਿਆ। ਲੈ ਵੀ ਬੈਸਟ ਦੱਸ ਦੇ ਓਏ ਗੱਭਰੂਆ, ਓ ਡੋਗਰਾ, ਉਹ ਤਾਂ ਪਤਾ ਹੀ ਐ ਕਿਹੜਾਗਾ, ਪਰ ਤੂੰ ਦੱਸੇਗਾ ਤਾਂ ਵੱਖਰਾ ਸਵਾਦ ਆਊਗਾ। ਦੱਸ ਗਿਰਾਂ।
ਹਾਂਜੀ ਸਾਡੇ ਵੀਰ ਮਨੀ ਧਾਲੀਵਾਲ ਤੇ ਜੱਗੀ ਵਿਰਕਾ ਜੋ ਤੁਹਾਡਾ ਇਕੱਤੀ ਸੌ ਤੁਹਾਡੇ ਹੱਥਾਂ ਨਾਲ ਦੇਵਾਂਗੇ।
ਹੈਲੋ ਹੈਲੋ, ਅੱਠ ਕਬੱਡੀਆਂ, ਅੱਠ ਨੰਬਰ ਜੱਗ ਮੇਰੇ ਵੀਰੋ ਕੁਲਵਿੰਦਰ ਬੈਸਟ ਰੇਡਰ,
ਮਨੀ ਤੇ ਜੱਗੀ ਇੱਕ ਮਿੰਟ ਕਲ ਆ ਮੇਜਰ।
ਕੁਲਵਿੰਦਰ, ਕੁਲਵਿੰਦਰ ਪ੍ਰਧਾਨ, ਦੋਨੋਂ ਟੀਮਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਫੜਾ ਦਿਓ ਜੀ, ਫੜਾ ਦਿਓ ਕਿਹੜਾ, ਦੋਨੇ ਟੀਮਾਂ ਆ ਗਈਆਂ।